ਆ ਦੇਖੋ ਪੰਜਾਬ ਆਪਣਾ ਕੀ ਹਾਲ ਕਰਤਾ ਅਸ 10 ਸਾਲ ਹੋ ਗਏ 7 ਸਾਲ 5 ਸਾਲ ਕੈਪਟਨ ਆ ਹੁਣ ਝਾੜੂ ਵਾਲੇ ਕੈਪਟਨ ਨੇ ਵੀ ਗਰੰਟੀਆਂ ਦੇਤੀਆਂ ਮਗਰ ਲੱਗ ਗਏ ਝਾੜੂ ਵਾਲੇ ਆਏ ਮਗਰ ਲੱਗ ਗਏ ਹੁਣ ਦੱਸੋ ਕੀ ਹਾਲ ਹੈ ਕਿਤੇ ਸੜਕ ਬਣੀ ਦੇਖੀ ਐ ਕਿਤੇ ਤੁਹਾਡੇ ਪਿੰਡ ਚ ਗਲੀ ਬਣੀ ਦੇਖੀ ਐ ਕਿਸੇ ਨੂੰ ਕੋਈ ਟਿਊਬਲ ਕਨੈਕਸ਼ਨ ਮਿਲਿਆ ਕਿਸੇ ਕੋਈ ਖਾਲ ਬਣਿਆ ਕੋਈ ਕਿਸ ਨੇ ਬਾਹ ਫੜੀ ਹੈ ਆ ਜਿੱਥੇ ਤੁਸੀਂ ਅੱਜ ਬੈਠੇ ਹੋ ਪਵਿੱਤਰ ਧਰਤੀ ਇੱਥੋਂ ਤੁਸੀਂ ਪਿੰਡ ਜਾਓਗੇ ਇੱਥੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਜਾਓਗੇ ਇੱਥੋਂ ਪਠਿੰਡੇ ਚਲੇ ਜਾਓ ਇੱਥੋਂ ਪਠਾਨਕੋਟ ਚਲੇ ਜਾਓ ਇੱਥੋਂ ਤੁਸੀਂ ਚੰਡੀਗੜ੍ਹ ਚਲੇ ਜਾਓ ਜੇ ਸੜਕ ਤੇ ਜਾਓਗੇ ਉਹ ਸੜਕ ਬਾਦਲ ਸਾਹਿਬ ਦੇ ਕਾਲੀ ਦਲ ਨੇ ਬਣਾਈ ਹੈ ਜੇ ਕੋਈ ਪੁਲ ਦੇਖੋਗੇ ਉਹ ਬਣਾਇਆ ਉਹ ਕਾਲੀ ਦਲ ਨੇ ਹੈ ਜੇ ਚਾਰ ਲੇਨ ਸੜਕਾਂ ਦੇਖੋ ਕਾਲੀ ਦਲ ਨੇ ਬਣਾਈਆਂ ਜੇ ਖੇਤਾਂ ਵਿੱਚ ਟਿਊਬਵਲ ਦੇਖੋਗੇ ਉਸ ਟਿਊਬ 'ਵਲ ਕਨੈਕਸ਼ਨ ਦੇਣ ਵਾਲਾ ਕਾਲੀ ਦਲ ਹੈ ਉਹਦੇ ਵਿੱਚ ਮੁਫਤ ਬਿਜਲੀ ਪਾਉਣ ਵਾਲਾ ਕਾਲੀ ਦਲ ਹੈ ਜੇ ਕੋਈ ਧਰਮਸ਼ਾਲਾ ਦੇਖੋਗੇ ਬਣਾਉਣ ਵਾਲਾ ਕਾਲੀ ਦਲ ਹੈ ਜੇ ਤੁਹਾਨੂੰ ਆਟਾ ਦਾਲ ਮਿਲਦਾ ਸੀ ਦੇਣ ਵਾਲਾ ਕਾਲੀ ਦਲ ਸ਼ਗਨ ਮਿਲਦਾ ਸੀ ਦੇਣ ਵਾਲਾ ਕਾਲੀ ਦਲ ਪੈਨਸ਼ਨਾਂ ਦੇਣ ਵਾਲਾ ਕਾਲੀ ਦਲ ਲੜਕੀਆਂ ਨੂੰ ਸਾਈਕਲ ਦੇਣ ਵਾਲਾ ਕਾਲੀ ਦਲ ਐਸੀ ਐਸੀ ਪਰਿਵਾਰ ਬੈਠੇ ਆ ਮੈਨੂੰ ਦੱਸੋ ਹੁਣ ਕੋਈ ਤੁਹਾਡੇ ਬੱਚੇ ਕੋਈ ਪੜਾਉਂਦਾ ਹੈ ਫ੍ਰੀ ਆ ਬਾਦਲ ਸਾਹਿਬ ਮੈਨੂੰ ਯਾਦ ਆ ਮੇਰੇ ਕੋਲੇ ਅੰਕੜੇ ਐ 2008 ਵਿੱਚ ਆਪਣੀ ਸਰਕਾਰ ਬਣੀ ਸੱਤ ਤੇ ਪਹਿਲੀ ਵਾਰ ਅਸੀਂ ਸੋਚਿਆ ਕਿ ਅਸੀਂ ਆਪਣੇ ਗਰੀਬ ਬੱਚਿਆਂ ਨੂੰ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਪੜਾਉਣਾ ਹੈ ਸਾਨੂੰ ਪਤਾ ਹੈ ਜੇ ਬੱਚੇ ਪੜ ਜਾਣਗੇ ਆਪਣੇ ਪੈਰਾਂ ਤੇ ਖੜੇ ਹੋ ਜਾਣਗੇ ਅਸੀਂ ਐਸੀ ਸਕਾਲਰਸ਼ਿਪ ਸਕੀਮ ਲਿਆਂਦੀ ਤਿਆਰੀ ਕੀਤੀ ਮੇਰੇ ਸਾਹਮਣੇ ਐ 2008 ਤਕਰੀਬਨ ਪਹਿਲੇ ਸਾਲ ਨਵਾਂ ਸੀ 3000 ਬੱਤਿਆਂ ਨੂੰ ਅਸੀਂ ਇਕੱਠਾ ਕਰਕੇ ਉਹਨਾਂ ਨੂੰ ਪੜਾਈ ਸ਼ੁਰੂ ਕੀਤੀ ਮੁਫਤ ਅਗਲੇ ਸਾਲ 65000 ਹੋ ਗਿਆ ਤੇ 2017 ਜਦੋਂ ਸਰਕਾਰ ਗਈ ਸਾਢੇ 3 ਲੱਖ ਬੱਚਿਆਂ ਨੂੰ ਅਸੀਂ ਮੁਫਤ ਬੜਾਉਂਦੇ ਸੀ ਜਿਹੜਾ ਅੱਜ ਫਿਰ ਤੋਂ ਖਤਮ ਹੋਇਆ ਪਿਆ ਫਿਰ ਕਿਦੋਂ ਕਿਦੋਂ ਆਪਾਂ ਦੇਖਾਂਗੇ ਆਪਣੇ ਕਿਹੜੇ ਅਧਿਪਰਾਏ ਕਿਹੜੇ ਆ ਲੁੱਟ ਖੋ ਚੱਲੀ ਜਾਂਦੀ ਹੈ ਗੱਲਾਂ ਚਾਦਨੀਆਂ ਅੱਜ ਧਾਮੀ ਸਾਹਿਬ ਨੇ ਜ਼ਿਕਰ ਕੀਤਾ ਬੇਅਦਬੀ ਦੀ ਗੱਲ ਕੀਤੀ 2 ਦਿਨ ਪਹਿਲੇ ਕਪੂਰਥਲਾ ਕਪੂਰਥਲੇ ਇੱਕ ਪਿੰਡ ਵਿੱਚ ਬੇਅਦਬੀ ਹੋਈ ਕੋਈ ਬੋਲਿਆ ਥੋੜੀ ਜਮੀਰ ਜਾਗੀ ਨਹੀਂ ਉਦੋਂ ਕੀ ਮੁੱਖ ਮੰਤਰੀ ਕਿਤੇ ਗਾਇਆ ਕੀ ਪੁਲਿਸ ਨੇ ਦੋਸ਼ੀ ਫੜੇ ਜੂਨ ਦੇ ਮਹੀਨੇ ਵਿੱਚ ਵੀਰ ਬਾਬਾ ਬੁੱਢਾ ਸਾਹਿਬ ਤਰਨਤਾਰਨ ਵਿੱਚ ਬੇਅਦਬੀ ਹੋਈ ਕੋਈ ਨਹੀਂ ਬੋਲਿਆ మేదేమీనే ਵਿੱਚ ਸਮਰਾਲੇ ਦੋ ਜਗ੍ਹਾ ਤੇ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਉਸੇ ਮਹੀਨੇ ਫਿਰੋਜ਼ਪੁਰ ਵਿੱਚ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਪੁੱਛੋ ਕਿੱਧਰ ਗਏ ਬਦਾਦੂਵਾਲ ਕਿੱਧਰ ਗਏ ਮੰਡ ਵਰਗੇ ਹੁਣ ਨਹੀਂ ਜਾਏਗਾ ਇਹ ਉਹਨਾਂ ਨੂੰ ਅਕਤੂਬਰ ਦੇ ਵਿੱਚ ਜਨਵਰੀ ਦੇ ਵਿੱਚ ਫਗਵਾੜੇ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਜਨਵਰੀ ਦੇ ਵਿੱਚ ਪੰਜਾਬ ਸਰਕਾਰ ਨੇ ਗੁਰੂ ਨਦੀ ਨ ਗੁਰੂ ਘਰ ਵਿੱਚ ਸੁਲਤਾਨ ਪਰਲੋਦੀ ਆਪਣੇ ਪਵਿੱਤਰ ਸਥਾਨ ਵਿੱਚ ਪੁਲਿਸ ਵਾਰਦੀ ਗੋਲੀਆਂ ਚਲਾਦੀਆਂ ਸ਼ਹੀਦ ਕਰਤੇ ਖੰਡ ਪਾਤ ਸਾਹਿਬ ਖੰਡਿਤ ਕਰਤੇ ਕੋਈ ਬੋਲਿਆ ਮੈਂ ਪਿਛਲੇ 1 ਸਾਲ ਦੀ ਦੱਸ ਰਿਹਾ ਹਾਂ 17 ਜਗ੍ਹਾ ਤੇ ਵੀ 1 ਸਾਲ ਪਿਛਲੇ ਬਿਆਨ ਇਹਦੀ ਐਸੀ ਰਾਜ ਬੇਅਦਬੀ ਹੋਈ ਕੋਈ ਬੋਲਿਆ ਉਦੋਂ ਕਿੱਧਰ ਗਏ ਉਦੋਂ ਕਿਧਰ ਗਏ ਜਵਾਜੇ ਕੋਈ ਭੋਲਿਆ ਤੇ ਜੇ ਗਿਆ ਚੋਮਣੀ ਕਾਲੀ ਦਲ ਦੇ ਵਰਕਰ ਗਏ ਲੀਡਰਸ਼ਿਪ ਗਈ ਤੇ ਐਸਜੀਪੀਸੀ ਗਈ ਹਲੇ ਵੀ ਨਹੀਂ ਜੇ ਆਪਾਂ ਜਾਗਾਂਗੇ ਹਲੇ ਵੀ ਨਹੀਂ ਆਪਾਂ ਪਛਾਣਾਂਗੇ ਫਿਰ ਉਹ ਦਿਨ ਆਊਗਾ ਜਦੋਂ ਆਪਣੇ ਹੱਥ ਤੋਂ ਨਿਕਲ ਜਾਣੀ ਆ ਖੇੜ ਖਾਲਸਾ ਜੀ ਆਪਾਂ 1.5% ਵਾਦੀਆਂ 1.5% ਵਾਦੀਆਂ ਆ ਆਪਣਾ ਘਰ ਹੈ ਇੱਥੋਂ ਕਿੱਥੇ ਜਾ ਸਕਦੇ ਹੋ ਤੁਸੀਂ ਕਿਥੇ ਜਾ ਸਕਦੇ ਹੋ ਕਿਹੜੇ ਮੁਲਕ ਨੂੰ ਜਾ ਕੇ ਤੁਸੀਂ ਕਹੋਗੇ ਸਾਡਾ ਮੁਲਕ ਆਹ ਦੇਸ਼ ਆਪਣਾ ਆਪਾਂ ਆ ਦੇਸ਼ ਆਜ਼ਾਦ ਕਰਾਇਆ ਆ ਕੋਈ ਯੂਪੀ ਵਾਲੇ ਨੇ ਯਾਦ ਨਹੀਂ ਕਰਾਇਆ ਦੇਸ਼ ਆ ਕੋਈ ਮਹਾਰਾਸ਼ਟra ਵਾਲੇ ਨੇ ਗੁਜਰਾਤ ਗੁਜਰਾਤ ਵਾਲੇ ਨੇ ਯਾਦ ਨਹੀਂ ਕਰਾਇਆ ਜੇ ਦੇਸ਼ ਨੂੰ ਆਜ਼ਾਦ ਕਰਾਇਆ ਜੇ ਫਾਂਸੀ ਦੇ ਚੜ੍ਹੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਅੰਗਰੇਜ਼ਾਂ ਨੇ ਫਾਂਸੀ ਦਿੱਤੀ ਆਪਣੇ ਸਿੱਖ ਭੈਣ ਭਰਾ ਸੀ ਕਾਲਾ ਪਾਣੀ ਦੀ ਜੇਲਾਂ ਸਿੱਖ ਭੈਣ ਭਰਾ ਸੀ ਜੱਲਿਆਂ ਵਾਲਾਂ ਬਾਗ 'ਚ ਗੋਲੀਆਂ ਖਾਧੀਆਂ ਸਿੱਖ ਭੈਣ ਭਰਾਵਾਂ ਨੇ ਥੋੜੇ ਹਜ਼ਾਰਾਂ ਪਰਿਵਾਰ ਉੱਥੋਂ ਆਉਂਦੇ ਆਉਂਦੇ ਸ਼ਹੀਦ ਕਰ ਦਿੱਤੇ ਗਏ ਆਪਣੇ ਪਰਿਵਾਰ ਉਧਰ ਜਾਂਦੇ ਸ਼ਹੀਦ ਹੋ ਗਏ ਕਿਤੇ ਕਿਸੇ ਨੇ ਕੋਈ ਬੋਲਿਆ ਦੇਸ਼ ਦੀ ਇਜ਼ਾਦੀ ਦੀ ਗੱਲ ਹੁੰਦੀ ਹੈ ਪਰ ਪੰਜਾਬ ਖਾਲਸਾ ਪੰਥ ਨਾਲ ਧੋਖਾ ਹੁੰਦਾ ਰਹਿੰਦਾ ਹੈ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਜੇ ਤੁਸੀਂ ਨਾ ਜਾਗੇ ਫਿਰ ਨੁਕਸਾਨ ਤੁਹਾਡਾ ਹੋ ਜਾਣਾ ਹੈ ਦੇਖ ਲਓ ਦਿਲੋਂ ਦੇਖੋ ਕਿਹੜਾ ਪੰਥ ਹੈ ਸ਼ਕਲ ਤੋਂ ਨਾ ਦੇਖੋ ਸ਼ਕਲ ਤਾਂ ਕੋਈ ਵਰਜੀ ਬਣਾ ਲੈਂਦਾ ਹੈ ਕੁਸ ਭੇਟੀਆਂ ਵੀ ਬਣਾ ਲੈਂਦਾ ਹੈ ਡਰੱਗ ਖਾਣ ਵਾਲਾ ਵੀ ਬਣਾ ਲੂਗਾ ਕਿ ਆਪਾਂ ਉਹਦੇ ਮਗਰ ਲੱਗ ਜਾਗੇ ਲੀਡਰ ਜਿਹੜੇ ਹੁੰਦੇ ਆ ਇੱਕ ਦਿਨ ਚ ਪੈਦਾ ਨਹੀਂ ਹੁੰਦੇ ਜਿਹੜਾ ਲੀਡਰ ਇੱਕ ਦਿਨ ਚ ਬਨਣਾ ਚਾਹੁੰਦਾ ਲੀਡਰ ਸਹੀ ਮੈਣੇ ਤੇ ਉਹ ਤੁਹਾਡੇ ਨਾਲ ਠੱਗੀ ਮਾਰਨਾ ਚਾਹੁੰਦਾ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਬ੍ਰੰਪਰਾ ਸਾਹਿਬ ਤੋੜਾ ਸਾਹਿਬ ਲੌਂਗਵਾਲ ਸਾਹਿਬ 50 50 ਸਾਲ ਉਹਨਾਂ ਨੇ ਥੋੜੇ ਘਰਾਂ ਚ ਰਹਿ ਕੇ ਤੁਹਾਡੇ ਨਾਲ ਖੜ ਕੇ ਮੋਰਚੇ ਲਾ ਕੇ ਧਰਨੇ ਦੇ ਕੇ ਤੁਹਾਡੀ ਲੜਾਈ ਲੜ ਕੇ ਉਹ ਲੀਡਰ ਬਣੇ 15 15 ਸਾਲ ਜੇਲਾਂ ਕਰਕੇ ਤੁਸੀਂ ਇੱਕ ਦਿਨ ਚ ਭਗਵੰਤ ਮਾਨ ਨੂੰ ਲੀਡਰ ਬਣਾਇਆ ਅੱਜ ਦੇਖੋ ਕੀ ਹਾਲਤ ਕਰਤਾ ਪੰਜਾਬ ਦਾ ਇੱਕ ਦਿਨ ਚ ਇੱਕ ਹੋਰ ਮੇਰੇ ਮਿੱਤਰ ਆਪ ਇੱਥੇ ਹੈਗਾ ਜਿਹੜੇ ਐਮਪੀ ਬਣਾਦਾ ਤੁਸੀਂ ਇੱਕ ਦਿਨ ਜੀ ਲੀਡਰ ਬਣਾਉਣਾ ਕੋਈ ਨਹੀਂ ਹੋਊਗਾ ਉਹ ਹੀ ਮੈਂਚਨ ਬਦਲ ਜਾਂਦੇ ਆ ਅਕਾਲੀ ਦਲ ਜਿਹੜੇ ਸਟੈਂਡ ਤੇ ਹੈ ਉਸੇ ਸਟੈਂਡ ਤੇ ਰਿਹਾ ਹੈ ਉਸੇ ਹੀ ਸਟੈਂਡ ਤੇ ਰਹੂਗਾ ਸਾਡੇ ਵਾਸਤੇ ਜਿਵੇਂ ਧਾਮੀ ਸਾਹਿਬ ਨੇ ਕਿਹਾ ਕੀਤਾ ਅਕਾਲੀ ਪਾਰਟੀ ਸਰਕਾਰ ਬਣਾਉਣ ਵਾਲਾ ਤੇ ਨਹੀਂ ਬਣੀ ਸੀ ਕਾਲੀ ਪਾਰਟੀ ਕੌਮ ਦੇ ਖਲਾਫ ਜੋ ਖੜਾ ਹੁੰਦਾ ਹੈ ਉਹਦੇ ਖਲਾਫ ਲੜਨ ਵਾਸਤੇ ਬਣੀ ਸੀ ਕਾਲੀ ਪਾਰਟੀ ਜ਼ੁਲਮ ਦੇ ਖਲਾਫ ਲੜੀ ਸੀ ਖੜੀ ਹੋਈ ਹੈ ਕਾਲੀ ਪਾਰਟੀ ਪੰਜਾਬ ਦੀ ਤਰੱਕੀ ਵਾਸਤੇ ਖੜੀ ਹੋਈ ਹੈ ਤਾਈਆਂ ਕਾਲੀ ਸਰਕਾਰ ਦੇ ਅੰਦਰ ਜਦੋਂ ਆਉਂਦੀ ਹੈ ਸਰਕਾਰੀ ਸਰਕਾਰ ਉਦੋਂ ਹੀ ਤਰੱਕੀ ਹੁੰਦੀ ਹੈ ਮੈਂ ਹੁਣ ਵੀ ਲਿਖ ਕੇ ਦੇ ਦਿੰਨਾ ਜਿੰਨੇ ਸਾਲ ਮਰਜੀ ਤੁਸੀਂ ਆ ਝਾੜੂ ਵਾਲੇ ਕਾਂਗਰਸੀਆਂ ਨੂੰ ਇੱਥੇ ਰੱਖੀ ਰੱਖੋ 19 ਸਾਲ ਪੰਜਾਬ ਥੱਲੇ ਜਾਂਦਾ ਰਹੂਗਾ ਅੱਜ ਹਾਲਾਤ ਆ ਬਣ ਗਈ ਆਪਣੇ ਜਾ ਕੇ ਦੇਖੋ ਯੂਪੀ ਬਿਹਾਰ ਦੇਖੋ ਕਿੰਨੀ ਤਰੱਕੀ ਹੋ ਰਹੀ ਏ ਥੋੜੇ ਹੀ ਦਿਨ ਥਾਲ ਰਹਿ ਗਏ ਯੂਪੀ ਬਿਹਾਰ ਦੇ ਲੋਕ ਇੱਥੇ ਨਹੀਂ ਆਉਣਗੇ ਆਪਣੇ ਸ਼ਾਇਦ ਉਧਰ ਜਾਣ ਲੱਗ ਜਾਣ ਆਪਣੇ ਲੋਕ ਹੁਣ ਘਰ ਘਰ ਛੱਡ ਕੇ ਅਮਰੀਕਾ ਕੈਨੇਡਾ ਭੱਜੇ ਕੋ ਜਾਂਦੇ ਐ ਉੱਥੇ ਕੀ ਕਰ ਰਹੀ ਐ ਉੱਥੇ ਕੋਈ ਝਾੜੂ ਮਾਰ ਰਿਹਾ ਹੈ ਕੋਈ ਬਾਥਰੂਮ ਸਾਫ ਕਰ ਰਿਹਾ ਹੈ ਕੋਈ ਖੇਤਾ ਚ ਲੱਗਿਆ ਹੈ ਕੋਈ ਕੁਛ ਕੰਮ ਕਰ ਲਿਆ ਹੈ ਕਿਉਂਕਿ ਇੱਥੇ ਸਰਕਾਰਾਂ ਇਹਦੀਆਂ ਬਣੀਆਂ ਮੈਂ ਤਾਂ ਕਹਿੰਦਾ ਹਾਂ ਆਪ ਇਹਨਾਂ ਦੇ ਗੱਲਾਂ 'ਚ ਆ ਕੇ 10 ਸਾਲ ਦੇ ਬਾਅਦ ਤੁਸੀਂ ਬਾਦਲ ਸਿੰਘ ਦੀ ਸਰਕਾਰ ਅਕਾਲੀ ਦਲ ਦੀ ਸਰਕਾਰ ਰੋਕਤੀ ਜੇ ਨਾ ਰੋਕੀ ਹੁੰਦੀ ਅੱਜ ਪੰਜਾਬ ਕਿਤੇ ਨਾ ਕਿਤੇ ਜਾਂਦਾ ਸੀ ਤੁਸੀਂ ਦੇਖੋ ਕਾਜਾ ਮਾਹੌਲ ਬਣਾਤਾ ਸੀ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਅੱਜ ਜਿਹੜੀਆਂ ਚੀਜ਼ਾਂ ਸ਼ੁਰੂ ਕੀਤੀਆਂ ਸਾਰੀਆਂ ਬੰਦ ਮਜੀਟਿਆ ਸਾਹਿਬ ਨੇ ਜ਼ਿਕਰ ਕੀਤਾ ਸੜਕਾਂ ਦਾ ਆ ਸੜਕਾਂ ਮੈਂ ਮਨਜ਼ੂਰ ਕਰਾਈਆਂ ਸੀ ਜਿਹੜੇ ਅੱਜ ਬੰਦ ਕਰਤੀਆਂ ਇਹਨਾਂ ਨੇ ਟੈਂਡਰ ਕੰਪਸ ਕੈਨਸਲ ਕਰ ਦਿੱਤੇ ਆ ਕਹਿੰਦੇ ਸੀ ਉਹਦਾ ਥਰਮਲ ਪਲਾਂਟ ਬਣਾਈ ਜਾਂਦੇ ਆ ਨਹੀਂ ਬਣਨਗੇ ਅੱਜ ਜਿਹੜੇ ਆਪਾਂ ਨਿੱਗ ਮਾਰ ਰਹੇ ਆ ਅਬ ਪੱਖੇ ਦਾ ਆਪਾਂ ਠੰਡੀ ਹਵਾ ਲੈ ਰਹੇ ਆ ਅਕਾਲੀ ਜਲਦੀ ਦੇਣਾ ਜੇ ਉਹ ਥਰਮਲ ਪਲਾਂਟ ਨਾ ਬਣਦੇ ਤੁਹਾਡੇ ਕੋਲੇ ਅਸੀਂ ਬਿਜਲੀ ਨਹੀਂ ਹੋਣੀ ਸੀ ਆ ਜਿਹੜੇ ਸਕੂਲ ਬਣੇ ਆ ਯੂਨੀਵਰਸਟੀਆਂ ਬਣੀਆਂ ਆ ਜਿਹੜੇ ਸਕਾਲਰਸ਼ਿਪਸ ਕੀ ਮੈਂ ਸਾਰਾ ਕੁਝ ਹੀ ਕਾਲੀਦਲਾ ਕੱਲ ਮੈਂ ਮੈਂ ਗਿੱਦੜਵੇ ਹਲਕੇ ਸੀ ਮੇਰੇ ਨਾਲ ਜਦੋਂ ਮੈਂ ਬੈਠਾ ਇੱਕ ਪਿੰਡ ਦਾ ਬਜ਼ੁਰਗ ਇਕੱਠਾ ਹੋਇਆ ਜਿਹੜਾ ਬਾਦਲ ਸਾਹਿਬ ਗਿੱਦੜਵੇ ਤੋਂ ਇਲੈਕਸ਼ਨ ਲੜਦੇ ਹੁੰਦੇ ਸਭ ਤੋਂ ਸ਼ੁਰੂ ਕੀਤਾ ਉਹਨਾਂ ਨੇ ਸਿਆਸਤ ਗਿੱਦੜਵੇ ਤੋਂ ਮੇਰੇ ਕੋਲੇ ਬਜ਼ੁਰਗ ਆਇਆ 90 ਸਾਲ ਦਾ ਸੀ ਬਾਦਲ ਸਾਹਿਬ ਦਾ ਹਾਣੀ ਸੀ ਮੈਂ ਉਹਨੂੰ ਪੁੱਛਿਆ ਯਾਰ ਮੈਂ ਕਿਹਾ ਬਾਦਲ ਸਾਹਿਬ ਜਦੋਂ ਆਉਂਦੇ ਸੀ ਪਹਿਲੀ ਵਾਰ ਇਲੈਕਸ਼ਨ ਲੜੇ ਉਦੋਂ ਕੀ ਹਾਲਾਤ ਸੀ ਉਹ ਬਜ਼ੁਰਗ ਨੇ ਮਾਈਕ 'ਚ ਕਿਹਾ ਕਹਿੰਦਾ ਜਦੋਂ ਪਹਿਲੀ ਵਾਰ ਇਲੈਕਸ਼ਨ ਲੜੇ ਛੋਟੇ ਹੁੰਦੇ ਸੀ ਬਾਦਲ ਸਾਹਿਬ ਮੈਂ ਵੀ ਛੋਟਾ ਇੱਥੇ ਟਿੱਬੇ ਹੁੰਦੇ ਸੀ ਸਾਡੇ ਕੋਲੇ ਕੋਈ ਦਾਣੇ ਨਹੀਂ ਹੁੰਦੇ ਸੀ ਕੋਈ ਸੜਕ ਨਹੀਂ ਸੀ ਪੀਣ ਵਾਲਾ ਪਾਣੀ ਨਹੀਂ ਹੁੰਦਾ ਸੀ ਬਾਦਲ ਸਾਹਿਬ ਆਏ ਉਹਨਾਂ ਨੇ ਕਸੀਆਂ ਗੱਡੀਆਂ ਨਹਿਰਾਂ ਗੱਡੀਆਂ ਖਾਲੇ ਬਣਾਏ ਪਾਈਪਿੰਗ ਸਿਸਟਮ ਕੀਤਾ ਸਕੂਲ ਬਣਾਏ ਹਸਪਤਾਲ ਬਣਾਏ ਅੱਜ ਸਾਡੀਆਂ ਕੋਠੀਆਂ ਬਣੀਆਂ ਪਈਆਂ ਕੋਠੀਆਂ ਬਣੀਆਂ ਪਈਆਂ ਮੈਂ ਗਰੀਬ ਮੈਨੂੰ ਮਿਲੇ ਕਹਿਣ ਲੱਗੇ ਸਾਡਾ ਆਟਾ ਦਲ ਬੰਦ ਹੋ ਗਿਆ ਸ਼ਗਨ ਬੰਦ ਹੋ ਗਿਆ ਕੋਈ ਕਰੋ ਕੁਛ ਨਾ ਕੁਛ ਜਿਹੜੇ ਬਾਦਲ ਸਾਹਿਬ ਸਾਨੂੰ ਸਿਹਤ ਬੀਮਾ ਕਰਕੇ ਸਾਡਾ ਮੁਫਤ ਇਲਾਜ ਕਰਾਉਂਦੇ ਸੀ ਹਸਪਤਾਲ 'ਚ ਉਹ ਬੰਦ ਹੋਇਆ ਪਿਆ ਮੈਂ ਕਿਹਾ ਜੀ ਇਹਦਾ ਇੱਕੋ ਇੱਕ ਇਲਾਜ ਹੈ ਜੇ ਤੁਸੀਂ ਮਨ ਬਣਾ ਲਓ اپنی پارٹی ਨੂੰ ਵਾਪਸ ਲੈ ਕੇ ਆਜੋ ਇੱਕ ਉਸੇ ਇਲਾਜ ਹੈ ਹੋਰ ਕਿਸੇ ਕੋ ਕੋਈ ਇਲਾਜ ਨਹੀਂ ਹੈ